ਚੁੱਕੇ India Crime News channel ਦੇ ਨਾਲ। ਅੱਜ ਅਸੀਂ ਖੜੇ ਹਾਂ ਝਿੜੀ ਦਰਬਾਰ ਵਿਖੇ। ਮੇਲੇ ਦੀਆਂ ਰੌਣਕਾਂ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਸਾਧ ਸੰਗਤ ਦੂਰ ਦੂਰ ਤੋਂ ਪਹੁੰਚੀ ਹੈ ਇੱਥੇ। ਅੱਜ ਇਹ ਪਵਿੱਤਰ ਇਸ਼ਨਾਨ ਵੀ ਹੈ ਜੋ ਮੇਲੇ ਵਿੱਚ ਕਰ ਰਹੇ ਨੇ। ਆਓ ਤੁਹਾਨੂੰ ਸੰਗਤਾਂ ਦੇ ਨਾਲ ਦਰਸ਼ਨ ਕਰਾਉਂਦੇ ਹਾਂ। ਸੋ ਤੁਸੀਂ ਦੇਖ ਸਕਦੇ ਹੋ ਕਾਫੀ ਰੌਣਕ ਹੈ ਤੇ ਪੰਘੂੜੇ ਵੀ ਬਹੁਤ ਜ਼ਿਆਦਾ ਲੱਗੇ ਨੇ। ਤੇ ਸੰਗਤਾਂ ਜਿਹੜੀਆਂ ਹੁੰਮ ਹੁਮਾ ਕੇ ਇੱਥੇ ਪਹੁੰਚੀਆਂ ਨੇ। ਸੋ ਮੇਲੇ ਵਿੱਚ ਕਾਫੀ ਰੌਣਕ ਹੈ। ਹਰ ਪਾਸੇ ਸੰਗਤਾਂ ਜਿਹੜੀਆਂ ਨਤਮਸਤਕ ਹੋਣ ਵਾਸਤੇ ਇੱਥੇ ਪਹੁੰਚੀਆਂ ਨੇ ਦੂਰ ਨਰੇਦੇ ਤੋਂ। ਕੁਝ ਸੰਗਤਾਂ ਨੇ ਅੱਜ ਇਸ਼ਨਾਨ ਕਰ ਲਿਆ ਹੈ ਤੇ ਕੁਝ ਅੱਜ ਕਰ ਰਹੇ ਨੇ। ਔਰ ਜਿਨ੍ਹਾਂ ਨੇ ਇਸ਼ਨਾਨ ਕਰ ਲਿਆ ਹੈ, ਉਹ ਜਿਹੜੇ ਨੇ ਆਪਣੇ ਘਰਾਂ ਨੂੰ ਚਾਲੇ ਪਾਉਣ ਵਾਸਤੇ ਤਿਆਰ ਨੇ। ਸੋ ਸਾਡੇ ਨਾਲ ਇੱਥੇ ਹੋਰ ਵੀ ਸ਼ਰਧਾਲੂ ਮੌਜੂਦ ਨੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹ ਕਿੱਥੋਂ ਆਏ ਨੇ। ਸੋ ਜੈ ਮਾਤਾ ਦੀ ਜੀ।
ਹਾਂਜੀ। ਜੈ ਮਾਤਾ ਦੀ ਜੀ।
ਕਿੱਥੋਂ ਆਏ ਜੀ?
ਅਸੀਂ ਜੀ ਬੂਆ ਕੌੜੀ ਦੇ ਮੇਲੇ ਤੇ ਆਏ ਆ, ਪੰਜਾਬ ਵਿੱਚੋਂ ਆਏ ਆ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਆਉਂਦਿਆਂ ਨੂੰ?
ਸਾਨੂੰ ਆਂਦੇ ਹੋ ਗਏ ਆ 15-20 ਸਾਲ ਆਂਦੇ ਹੋਏ ਹੋ ਗਏ।
ਮੂੰਹੋਂ ਮੰਗੀਆਂ ਮੁਰਾਦਾਂ ਫਿਰ ਪੂਰੀਆਂ ਹੁੰਦੀਆਂ?
ਹਾਂਜੀ, ਪੂਰੀਆਂ ਹੁੰਦੀਆਂ ਜੀ।
ਹਾਂਜੀ।
ਹਾਂਜੀ।
ਸੋ ਬਾਬੇ ਨੇ ਲਿਆ ਬਾਬੇ ਇੰਟਰਵਿਊ।
ਜੈ ਮਾਤਾ ਦੀ। ਬਾਬੇ ਦੇ।
ਸੋ ਸਾਡੇ ਨਾਲ ਇੱਥੇ ਹੋਰ ਵੀ ਸੰਗਤ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸੋ ਜੈ ਮਾਤਾ ਦੀ। ਜੈ ਮਾਤਾ ਦੀ।
ਜੈ ਮਾਤਾ ਦੀ ਜੀ।
ਹਾਂਜੀ, ਕਿੱਥੋਂ ਆਏ ਜੀ?
ਅਸੀਂ ਆਏ ਜੀ ਬਟਾਲੇ ਤੋਂ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਆਉਂਦਿਆਂ ਨੂੰ?
ਆਂਦੇ 20-25 ਸਾਲ ਹੋ ਹੀ ਗਏ।
ਤੇ ਮੂੰਹ ਮੰਗੀਆਂ ਮੁਰਾਦਾਂ ਤੁਹਾਡੀਆਂ ਪੂਰੀਆਂ ਹੁੰਦੀਆਂ ਜੀ?
ਸਭ, ਸਭ ਜੀ, ਸਭ, ਸਭ, ਸਭ ਵਧੀਆ, ਬਹੁਤ ਬਹੁਤ ਕੁਝ ਦਿੰਦੀ ਬੂਆ ਬਾਬਾ ਜੀ, ਕੋਈ ਕਮੀ ਨਹੀਂ।
ਤੇ ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਆਉਂਦੇ ਨੂੰ ਅੱਜ?
ਅੱਜ ਸਾਨੂੰ 3 ਦਿਨ ਹੋ ਗਏ।
ਤੇ ਖੂਬ ਰੌਣਕਾਂ ਫਿਰ ਲੱਗੀਆਂ ਨੇ?
ਬਹੁਤ ਜੀ, ਬਹੁਤ, ਬਹੁਤ ਰੌਣਕਾਂ ਲੱਗੀਆਂ। ਹਾਂ, ਚਲੋ ਜੀ।
ਸੋ ਰੌਣਕ ਤੁਸੀਂ ਕਾਫੀ ਦੇਖ ਸਕਦੇ ਹੋ ਜੰਮੂ ਝਿੜੀ ਦਰਬਾਰ ਦੇ ਵਿੱਚ। ਸੰਗਤਾਂ ਨਤਮਸਤਕ ਹੋਣ ਵਾਸਤੇ ਇੱਥੇ ਪਹੁੰਚੀਆਂ ਨੇ ਤੇ ਸੰਗਤਾਂ ਦਾ ਹਜੂਮ ਤੁਸੀਂ ਦੇਖ ਸਕਦੇ ਹੋ। ਅੱਗੇ ਆ ਜਾ। ਸੰਗਤਾਂ ਦਾ ਹਜੂਮ ਤੁਸੀਂ ਦੇਖ ਸਕਦੇ ਹੋ, ਅਜੇ ਵੀ ਇੱਥੇ ਨਤਮਸਤਕ ਹੋਣ ਵਾਸਤੇ ਸੰਗਤਾਂ ਜਿਹੜੀਆਂ ਨੇ ਦੂਰ ਦਰਾਡੇ ਤੋਂ ਪਹੁੰਚੀਆਂ ਨੇ ਤੇ ਕੁਛਾਂ ਨੇ ਸੰਗਤ ਨੇ ਅਜੇ ਦਰਸ਼ਨ ਕਰਨੇ ਨੇ, ਸੋ ਆਪਣੇ ਸਾਥੀਆਂ ਦੀ ਉਡੀਕ ਕਰ ਰਹੇ ਨੇ। ਲੱਖਾਂ ਤੇ ਹਜ਼ਾਰਾਂ ਦੀ ਸੰਗਤਾਂ ਵਿੱਚ ਇੱਥੇ ਜਿਹੜੀ ਸੰਗਤ ਹੈ ਉਹ ਨਤਮਸਤਕ ਹੋਣ ਵਾਸਤੇ ਇੱਥੇ ਪਹੁੰਚਦੀ ਹੈ। ਸੋ ਜੁੜੇ ਰਹੋ India Crime News channel ਦੇ ਨਾਲ। ਧੰਨਵਾਦ।
ਰਸ਼ ਪਈ ਹੈ ਚਾਚੂ, ਫੋਟੋਗ੍ਰਾਫੀ ਬਾਅਦ ਚ ਕਰਿਓ। ਛੱਡ ਦਿਓ, ਛੱਡ ਦਿਓ, ਛੱਡ ਦਿਓ। ਬਾਹਰ, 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 ਬਾਹਰ।
ਚੱਲੇ ਚਲੋ।
ਚਲੋ।
ਭਗਵਾਨ ਝੂਠਾ।
ਸੋ ਝਿੜੀ ਦਰਬਾਰ ਦੇ ਉੱਤੇ ਸੰਗਤਾਂ ਹਾਜ਼ਰੀ ਲਾਉਣ ਵਾਸਤੇ ਪਹੁੰਚੀਆਂ ਨੇ ਮੇਲੇ ਉੱਤੇ, ਮਹਾਰਾਣੀ ਇਹਨਾਂ ਦੀਆਂ ਮੁਰਾਦਾਂ ਪੂਰੀਆਂ ਕਰਨ।
ਕੋਈ ਨਹੀਂ, ਤੁਹਾਨੂੰ ਪ੍ਰਸ਼ਾਦ ਮਿਲਿਆ, ਖਜ਼ਾਨਾ ਮਿਲਿਆ।
ਸੋ ਝਿੜੀ ਮੇਲੇ ਦੀਆਂ ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ। ਦੂਰੋਂ ਦੂਰੋਂ ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ ਨੇ।
लवप्रीत लब्भा। एक जरूरी सूचना है, ज्योति।
ਸੋ ਸੰਗਤਾਂ ਤੁਸੀਂ ਦੇਖ ਸਕਦੇ ਹੋ, ਸੰਗਤਾਂ ਦਾ ਇੱਥੇ ਹੜ੍ਹ ਆਇਆ ਹੈ। ਬੂਆ ਬਾਬਾ ਜੀ ਦੇ ਦਰ ਤੇ ਦਰਸ਼ਨ ਕਰਨ ਵਾਸਤੇ ਸੰਗਤਾਂ ਜਿਹੜੀਆਂ ਨੇ ਉਤਾਵਲੀਆਂ ਹੋ ਰਹੀਆਂ ਨੇ। ਜੋ ਸਾਰਿਆਂ ਨੂੰ ਜੈ ਸ਼੍ਰੀ ਬੂਆ ਬਾਬਾ ਜੀ ਦੇ ਮੰਦਿਰ ਦੀ ਸਜਾਵਟ ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਧੂਮ-ਧਾਮ ਨਾਲ ਪ੍ਰੋਗਰਾਮ ਚੱਲ ਰਿਹਾ ਹੈ। ਸੋ ਜੈ ਸ਼੍ਰੀ ਬੂਆ ਬਾਬਾ ਜੀ ਦੀ। ਬਾਬਾ ਜੀ ਦੇ ਦਰ ਤੇ ਸਜਾਵਟ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸਜਾਵਟ ਕੀਤੀ ਹੈ ਮੰਦਿਰ ਦੀ। ਤੁਹਾਨੂੰ ਦਰਸ਼ਨ ਵੀ ਕਰਾਵਾਂਗੇ।
नहीं, आप लाइए।
ਭਾਜੀ, ਇੱਧਰ ਹੋ, ਚਾਹ ਪੀ ਲਓ ਵੀਰ। ਆ ਜਾਓ।
ਚਾਹ ਦੀ ਵੀ ਹੋਣੀ ਚਾਹੀਦੀ, ਚਾਹ ਦੀ।
ਹੈ।
ਇੱਧਰ ਵੀ, ਇੱਧਰ ਵੀ।
ਮੰਦਿਰ ਦੀਆਂ ਤੁਸੀਂ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਅੰਦਰ ਦਰਸ਼ਨ ਦੀਦਾਰੇ ਕਰਨ ਵਾਸਤੇ ਸੰਗਤ ਜਿਹੜੀ ਹੈ ਬਹੁਤ ਉਤਾਵਲੀ ਹੋ ਰਹੀ ਹੈ। ਸੋ ਬੂਆ ਬਾਬਾ ਜੀ ਦੇ ਦਰ ਤੇ ਆ ਸੰਗਤਾਂ ਇਸ਼ਨਾਨ ਕਰਨ ਵਾਸਤੇ ਪਹੁੰਚੀਆਂ ਨੇ। ਸੋ ਤਲਾਬ ਦੀ ਤੁਸੀਂ ਰੌਣਕ ਦੇਖ ਸਕਦੇ ਹੋ।
पंजाब काली से है, उनकी बेटी तीस्ता देवी वैशाली, अगर मेरी आवाज को
ਬੂਆ ਬਾਬਾ ਜੀ ਦੇ ਦਰ ਦੇ ਉੱਤੇ ਸੰਗਤਾਂ ਪ੍ਰਸ਼ਾਦੇ ਦੀਆਂ ਸੇਵਾ ਕਰ ਰਹੀਆਂ ਨੇ।
ਸੋ ਸੰਗਤਾਂ ਪ੍ਰਸ਼ਾਦਾ ਛਕਦੀਆਂ ਨੇ। ਸੋ ਬੂਆ ਬਾਬਾ ਜੀ ਦੇ ਦਰ ਦੇ ਉੱਤੇ ਸੰਗਤਾਂ ਲੰਗਰ ਦੀ ਸੇਵਾ ਕਰ ਰਹੀਆਂ ਨੇ। ਲੰਗਰ ਦੀ ਸੇਵਾ ਕਰਦੇ ਪਏ ਸਾਧ ਸੰਗਤ ਬੂਆ ਬਾਬਾ ਜੀ ਦੇ ਦਰ ਦੇ ਉੱਤੇ। ਸੋ ਝਿੜੀ ਮੇਲੇ ਦਰਬਾਰ ਤੇ ਆਈਆਂ ਸੰਗਤਾਂ ਵਾਸਤੇ ਇੱਥੋਂ ਦੇ ਪ੍ਰਸ਼ਾਸਨ ਦੇ ਪ੍ਰਬੰਧ ਜਿਹੜੇ ਨੇ ਪੁਖਤਾ ਨੇ ਔਰ ਹਰ ਜਗ੍ਹਾ ਤੇ ਪਾਣੀ ਦਾ ਪ੍ਰਬੰਧ ਇਹਨਾਂ ਦਾ ਬਹੁਤ ਵਧੀਆ ਹੈ। ਸੋ ਬੈਠੇ ਬਿਠਾਏ ਜਿੱਥੇ ਜਿੱਥੇ ਇਹਨਾਂ ਦਾ ਕੋਈ ਟੈਂਟ ਲੱਗਾ ਹੈ, ਉੱਥੇ ਉੱਥੇ ਵੀਰ ਪਾਣੀ ਪਹੁੰਚਾ ਰਹੇ ਨੇ। ਪ੍ਰਸ਼ਾਸਨ ਦਾ ਪ੍ਰਬੰਧ ਇਹਨਾਂ ਦਾ ਬਹੁਤ ਵਧੀਆ ਹੈ, ਹਰ ਜਗ੍ਹਾ ਤੇ ਉੱਤੇ ਪਾਣੀ ਪਹੁੰਚਾ ਰਹੇ ਨੇ। ਸੋ ਸਾਡੇ ਨਾਲ ਇੱਥੇ ਹੋਰ ਵੀ ਸੰਗਤ ਮੌਜੂਦ ਨੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸੋ ਜੈ ਮਾਤਾ ਦੀ ਜੀ।
ਜੈ ਮਾਤਾ ਦੀ ਜੀ।
ਕਿੱਥੋਂ ਆਏ ਜੀ ਆਪਾਂ?
ਅਸੀਂ ਬਟਾਲੇ ਤੋਂ ਆਏ ਹਾਂ, ਜ਼ਿਲ੍ਹਾ ਗੁਰਦਾਸਪੁਰ।
ਕਿਹੜਾ ਪਿੰਡ ਜੀ ਆਪਣਾ?
ਜ਼ਿਲ੍ਹਾ ਗੁਰਦਾਸਪੁਰ, ਬਟਾਲਾ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਆਉਂਦੇ?
ਇੱਥੇ ਸਾਨੂੰ ਕਾਫੀ ਚਿਰ ਹੋ ਗਿਆ ਆਉਂਦੇ ਤੇ ਬਹੁਤ ਵਧੀਆ ਇੱਥੇ ਸਿਸਟਮ।
ਤੇ ਮੂੰਹੋਂ ਮੰਗੀਆਂ ਮੁਰਾਦਾਂ ਤੁਹਾਡੀਆਂ ਪੂਰੀਆਂ?
ਹਾਂਜੀ, ਪੂਰੀਆਂ ਹੁੰਦੀਆਂ ਜੀ, ਪੂਰੀਆਂ ਹੁੰਦੀਆਂ। ਇਸੇ ਕਰਕੇ ਹੀ ਆਉਂਦੇ ਆ।
ਹਾਂਜੀ, ਹਾਂਜੀ।
ਇਸੇ ਕਰਕੇ ਆਉਂਦੇ ਆ ਜੀ।
ਅਸੀਂ ਇਕੱਠੇ ਆਈਦਾ ਸਾਲ।
ਇਕੱਠੇ ਆਈਦਾ ਸਾਲ ਬਾਅਦ।
ਹਾਂਜੀ। ਹਰ ਮੇਲੇ ਤੇ ਆਉਂਦੇ ਤੁਸੀਂ?
ਹਾਂਜੀ, ਹਾਂਜੀ।
ਹਾਂਜੀ, ਹਰ ਮੇਲੇ ਤੇ ਆਉਂਦੇ।
ਸਾਡੇ ਨਾਲ ਇੱਥੇ ਹੋਰ ਵੀ ਸੰਗਤ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ ਸਾਰੇ। ਸੋ
ਜੈ ਮਾਤਾ ਦੀ, ਜੈ ਮਾਤਾ ਦੀ।
ਹਾਂਜੀ, ਕਿਹੜਾ ਪਿੰਡ ਜੀ?
ਮੇਰਾ ਜੀ ਗੁਰਦਾਸਪੁਰ। ਹੋਰ ਜੀ, ਡੇਰਾ ਗੁਰਦਾਸਪੁਰ।
ਤੋ ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਆਉਂਦੇ?
ਪਹਿਲਾ ਸਾਲ ਹੀ ਆ ਜੀ।
ਤੋ ਆਸਾਂ ਮੁਰਾਦਾਂ ਹੁਣ ਪੂਰੀਆਂ ਕਰਦੀ ਕਿ ਨਹੀਂ ਮਹਾਰਾਣੀ ਤੁਹਾਡੀ?
ਕਰਦੀ, ਕਰਦੀ ਹੈ।
ਤੇ ਭਾਈ, ਤੁਸੀਂ ਕੁਝ ਬੋਲਣਾ?
ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ, ਹਾਂਜੀ ਸਰ, ਮੈਂ ਅੰਮ੍ਰਿਤਸਰ ਤੋਂ ਆਇਆ ਜੀ।
ਤੁਹਾਨੂੰ ਕਿੰਨਾ ਚਿਰ ਹੋ ਗਿਆ ਇੱਥੇ ਆਉਂਦੇ?
ਮੈਨੂੰ ਲਗਭਗ ਹੋ ਗਏ 10-15 ਸਾਲ ਆਂਦੇ ਹੋ ਗਏ ਜੀ ਇੱਥੇ।
ਤੇ ਤੁਸੀਂ ਕਾਫੀ ਚਿਰ ਦੇ ਜੁੜੇ ਫਿਰ ਇੱਥੇ?
ਹਾਂਜੀ, ਹਾਂਜੀ, ਬਹੁਤ ਜੀ।
ਤੇ ਤੁਸੀਂ ਹਰ ਮਹੀਨੇ ਆਉਂਦੇ ਜੀ?
ਹਾਂ, ਪੁੰਨਿਆ ਦੀ ਪੁੰਨਿਆ ਜਦੋਂ ਟਾਈਮ ਲੱਗੇ ਤੇ ਆਂਦੇ ਆ ਜੀ, ਤੇ ਉਸ ਤਰ੍ਹਾਂ ਮਹਾਮਾਈ ਦੇ ਦਰਸ਼ਨ ਕਰਕੇ ਜਾਈਦੇ ਆ। ਐਤਕੀ ਮੇਲੇ 'ਚ ਆਏ ਆ, ਹਰ ਸਾਲ ਆਈਦਾ, ਮੇਲਾ ਬਹੁਤ ਵਧੀਆ ਲੱਗਾ।
ਮੇਲੇ ਵਿੱਚ ਆਣ ਕੇ ਤੁਹਾਨੂੰ ਫਿਰ ਕਿਸ ਤਰ੍ਹਾਂ ਲੱਗਾ?
ਮੇਲਾ ਬਹੁਤ ਵਧੀਆ ਜੀ, ਭਰਿਆ ਪਿਆ ਵਾ, ਸੰਗਤ ਬਹੁਤ ਆਈ ਆ ਤੇ ਬਹੁਤ ਅੱਛਾ ਲੱਗ ਰਿਹਾ ਵਾ। ਲੰਗਰ ਭੰਡਾਰੇ ਖੂਬ ਵੰਡਣ ਦੇ ਮਿਲਣ ਦੇ ਨੇ ਖਾਣ ਨੂੰ।
ਮਹਾਮਾਈ ਦੇ ਦਰਬਾਰ ਤੇ ਤੁਸੀਂ ਆਏ ਜੇ।
ਹਾਂਜੀ, ਹਾਂਜੀ, ਹਾਂਜੀ।
ਉਹਨਾਂ ਵਾਸਤੇ ਕੁਝ ਦੋ ਬੋਲ।
ਹਾਂਜੀ, ਮਹਾਮਾਈ ਜੈਕਾਰਾ ਬੂਆ ਦਾਤੀ ਦਾ।
ਬੋਲ ਸਾਚੇ ਦਰਬਾਰ
ਕੀ ਜੈ।
ਸੋ ਦੂਰ ਦੁਰਾਡੇ ਤੋਂ ਵੀ ਬੱਚੇ ਇੱਥੇ ਪਹੁੰਚੇ ਨੇ ਸੰਗਤ ਰੂਪੀ ਦਰਸ਼ਨ ਕਰਨ ਵਾਸਤੇ।
ਆਓ ਜੀ।
ਸੋ ਸਾਡੇ ਨਾਲ ਸੰਗਤਾਂ ਵੀ ਮੌਜੂਦ ਨੇ।
ਆਂਦੀ ਹੈ ਕਹਿਣਾ ਆਪਾਂ ਚਾਟ ਨੇ ਮੈਗੀ ਦੇਖਣੀ।
ਸੋ ਸੰਗਤਾਂ ਹਰ ਸ਼ਹਿਰ ਤੋਂ, ਹਰ ਕਸਬੇ ਤੋਂ ਇੱਥੇ ਨਤਮਸਤਕ ਹੋਣ ਵਾਸਤੇ, ਮਹਾਰਾਣੀ ਦੇ ਦਰ ਤੇ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ ਇੱਥੇ ਪਹੁੰਚਦੀਆਂ ਨੇ।